ਪਟਿਆਲਾ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਰਵੀ ਕੁਮਾਰ ਨਾਮ ਦੇ ਇੱਕ ਵਿਅਕਤੀ ਦੇ ਉੱਪਰ 50 ਗ੍ਰਾਮ ਹੈਰੋਇਨ ਦਾ ਮਾਮਲਾ ਪੁਲਿਸ ਵੱਲੋਂ ਦਰਜ ਕੀਤਾ ਗਿਆ ਸੀ, ਜਿਸ ਨੂੰ ਕਿ ਬੀਤੇ ਕੱਲ੍ਹ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਉਸ ਨੂੰ ਅਦਾਲਤ ਦੀ ਚੌਥੀ ਮੰਜ਼ਿਲ ਤੇ ਪੇਸ਼ ਕਰਨ ਲੈ ਕੇ ਆਈ ਸੀ, ਪਰ ਇਸੇ ਦੌਰਾਨ ਉਹ ਪੁਲਿਸ ਕਸਟਡੀ ਵਿੱਚੋਂ ਭੱਜਣ ਵਿੱਚ ਕਾਮਯਾਬ ਹੋ ਗਿਆ। ਪੁਲਿਸ ਵਾਲੇ ਵੀ ਉਹਦੇ ਪਿੱਛੇ ਭੱਜੇ, ਪਰ ਰਵੀ ਕੁਮਾਰ ਨੇ ਭੱਜਦੇ ਹੋਏ ਤੀਸਰੀ ਮੰਜ਼ਿਲ ਤੋਂ ਛਲਾਂਗ ਲਗਾ ਦਿੱਤੀ, ਜਿਸ ਤੋਂ ਬਾਅਦ ਉਹ ਗੰਭੀਰ ਜ਼ਖਮੀ ਹੋ ਗਿਆ। ਗੰਭੀਰ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਹਦਾ ਇਲਾਜ ਚੱਲ ਰਿਹਾ ਹੈ। ਪੁਲਿਸ ਅਧਿਕਾਰੀ ਨੇ ਵੀ ਦੱਸਿਆ ਕਿ ਹੁਣ ਉਸ ਦੀ ਹਾਲਤ ਠੀਕ ਹੈ। ਉੱਥੇ ਇਸ ਮਾਮਲੇ ਵਿੱਚ ਪਟਿਆਲਾ ਦੇ ਡੀਐਸਪੀ ਸਤਨਾਮ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਰਵੀ ਕੁਮਾਰ ਦੇ ਉੱਪਰ ਪਹਿਲਾਂ ਵੀ ਕਈ ਅਪਰਾਧੀ ਮਾਮਲੇ ਦਰਜ ਹਨ। ਅੱਜ ਵੀ ਉਸਨੇ ਕਸਟਡੀ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਰਕੇ ਉਸ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ।
ਕੰਪਲੈਕਸ 'ਚ ਇੱਕ ਘਟਨਾ ਵਾਪਰੀ, ਕੀ ਮਾਮਲਾ ਹੈ ਸਾਰਾ?
ਇਹ ਇੱਕ ਰਵੀ ਕੁਮਾਰ ਨਾਂ ਦਾ ਲੜਕਾ, ਰੰਗੇਸ਼ਾ ਕਲੋਨੀ ਦਾ, ਕਤਵਾਲੀ ਏਰੀਆ ਦਾ ਰਹਿਣ ਵਾਲਾ, ਜਿਹਦੇ ਖਿਲਾਫ ਕੱਲ੍ਹ ਮੁਕੱਦਮਾ ਦਰਜ ਕੀਤਾ ਗਿਆ ਸੀ 50 ਗ੍ਰਾਮ ਹੈਰੋਇਨ ਦਾ ਸਿਵਲ ਲਾਈਨ ਥਾਣੇ 'ਚ, ਜਿਹਨੂੰ ਅੱਜ ਸਬ ਇੰਸਪੈਕਟਰ ਅੰਗਰੇਜ਼ ਸਿੰਘ ਦੀ ਅਗਵਾਈ 'ਚ ਟੀਮ ਅੱਜ ਉਹਨੂੰ ਮਾਣਯੋਗ ਅਦਾਲਤ 'ਚ ਚੌਥੀ ਫਲੋਰ 'ਤੇ ਲੈ ਕੇ ਆਈ ਸੀ ਪੇਸ਼ ਕਰਨ। ਜਦੋਂ ਚੌਥੇ ਫਲੋਰ 'ਤੇ ਇੱਕਦਮ ਇਸ ਨੇ ਪੁਲਿਸ ਦੀ ਕਸਟਡੀ 'ਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਉੱਥੇ ਜਦੋਂ ਪੁਲਿਸ ਦੀ ਕਸਟਡੀ 'ਚੋਂ ਇਹ ਚੌਥੇ ਫਲੋਰ ਤੋਂ ਤੀਜੇ ਫਲੋਰ ਤੱਕ ਆ ਗਿਆ, ਮੁਲਾਜ਼ਮ ਇਹਦੇ ਪਿੱਛੇ ਭੱਜੇ। ਤੀਜੇ ਫਲੋਰ ਤੋਂ ਇਹਨੇ ਇੱਕਦਮ ਰੈਂਪ ਦੇ ਨਾਲ ਥੱਲੇ ਛਾਲ ਮਾਰਤੀ, ਜਿਹਨੂੰ ਨਾਲ ਦੀ ਨਾਲ ਹੀ ਲਿਆ ਕੇ ਮੁਲਾਜ਼ਮਾਂ ਨੇ ਆਪਣੀ ਗੱਡੀ 'ਚ ਲਿਆ ਕੇ ਇਹਨੂੰ ਇੱਥੇ ਰਜਿੰਦਰਾ ਹਸਪਤਾਲ ਐਡਮਿਟ ਕਰਾਇਆ, ਜਿਹਦਾ ਇਲਾਜ ਕਰਾਇਆ ਜਾ ਰਿਹਾ, ਜੋ ਦੌਰਾਨ ਇਲਾਜ ਹੈ।
ਸਰ, ਕਿੰਨੇ ਕੁ ਸੱਟ ਲੱਗੀ ਹੈ?
ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ। ਅਸੀਂ ਬਿਲਕੁਲ ਇਲਾਜ ਕਰਾ ਰਹੇ ਹਾਂ, ਸਾਰੀ ਟੀਮ ਸਾਡੀ ਇੱਥੇ।
ਨਸ਼ੇ ਦਾ ਆਦੀ ਉਦੀ ਵੀ ਸਰ?
ਇਹ ਨਸ਼ੇ ਦਾ ਆਦੀ, ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ। ਪਹਿਲਾਂ ਇਹਦੇ ਖਿਲਾਫ ਹਿਮਾਚਲ ਪੁਲਿਸ 'ਚ ਵੀ ਬਿਲਾਸਪੁਰ ਜ਼ਿਲ੍ਹੇ ਵੀ ਪਰਚਾ ਦਰਜ ਹੈ, ਕਤਵਾਲੀ ਥਾਣੇ ਪਰਚਾ ਦਰਜ ਨੇ। ਇਹ ਨਸ਼ਾ ਵੇਚਣ ਦਾ ਆਦੀ ਸੀ।
ਕਿਤਨੇ ਪਰਚੇ ਦਰਜ ਹੈ?
ਨਸ਼ਾ ਲੈਣ ਦਾ ਵੀ।
punjab ਵਿੱਚ ਕਿਤਨੇ ਪਰਚੇ
ਹਜੇ ਹਾਲ ਦੀ ਘੜੀ ਚੋਂ ਰਿਕਾਰਡ 'ਚੋਂ ਪਤਾ ਲੱਗਿਆ ਦੋ ਮੁਕੱਦਮੇ ਦਰਜ ਨੇ ਇਹਦੇ ਖਿਲਾਫ ਪਹਿਲਾਂ 2022 ਤੇ 23 ਦੇ, ਤੇ ਬਾਕੀ ਰਿਕਾਰਡ 'ਚ।
ਸਾਰੇ ਐਨਡੀਪੀਐਸ ਦੇ ਸਰ?
ਐਨਡੀਪੀਐਸ ਤੇ ਐਕਸਾਈਜ਼ ਐਕਟ।
ਸਰ, ਜਿਸ ਤਰ੍ਹਾਂ ਇਸਨੇ ਕੋਰਟ 'ਚੋਂ ਛਾਲ ਮਾਰਨ ਦੇ, ਇਸ ਦੇ ਉੱਪਰ ਵੀ ਕਾਰਵਾਈ ਹੋਏਗੀ ਕਿ
ਇਸ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਜੋ ਇਹਨੇ ਪੁਲਿਸ ਦੀ ਕਸਟਡੀ 'ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਉਸ ਸੰਬੰਧ 'ਚ ਕਾਰਵਾਈ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਨਵਾਂ ਮੁਕੱਦਮਾ ਦਰਜ ਕੀਤਾ ਜਾਵੇ।
ਡਾਕਟਰ ਕੰਡੀਸ਼ਨ ਕਿੱਦਾਂ ਕਹਿੰਦੇ ਨੇ?
ਡਾਕਟਰ ਹਜੇ ਕਲੀਅਰ ਕਰ ਰਹੇ ਆ, ਇਹਦਾ ਇਲਾਜ ਚੱਲ ਰਿਹਾ।
Thank you sir.
Hopefully ਠੀਕ ਹੋ।
Thank you.
Patiala ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਰਵੀ ਕੁਮਾਰ ਨਾਮ ਦੇ ਇੱਕ ਵਿਅਕਤੀ ਦੇ ਉੱਪਰ 50 ਗ੍ਰਾਮ ਹੈਰੋਇਨ ਦਾ ਮਾਮਲਾ ਪੁਲਿਸ ਵੱਲੋਂ ਦਰਜ ਕੀਤਾ ਗਿਆ ਸੀ, ਜਿਸ ਨੂੰ ਕਿ ਬੀਤੇ ਕੱਲ੍ਹ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਉਸ ਨੂੰ ਅਦਾਲਤ ਦੀ ਚੌਥੀ ਮੰਜ਼ਿਲ ਤੇ ਪੇਸ਼ ਕਰਨ ਲੈ ਕੇ ਆਈ ਸੀ, ਪਰ ਇਸੇ ਦੌਰਾਨ ਉਹ ਪੁਲਿਸ ਕਸਟਡੀ ਵਿੱਚੋਂ ਭੱਜਣ ਵਿੱਚ ਕਾਮਯਾਬ ਹੋ ਗਿਆ। ਪੁਲਿਸ ਵਾਲੇ ਵੀ ਉਹਦੇ ਪਿੱਛੇ ਭੱਜੇ, ਪਰ ਰਵੀ ਕੁਮਾਰ ਨੇ ਭੱਜਦੇ ਹੋਏ ਤੀਸਰੀ ਮੰਜ਼ਿਲ ਤੋਂ ਛਲਾਂਗ ਲਗਾ ਦਿੱਤੀ, ਜਿਸ ਤੋਂ ਬਾਅਦ ਉਹ ਗੰਭੀਰ ਜ਼ਖਮੀ ਹੋ ਗਿਆ। ਗੰਭੀਰ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਹਦਾ ਇਲਾਜ ਚੱਲ ਰਿਹਾ ਹੈ। ਪੁਲਿਸ ਅਧਿਕਾਰੀ ਨੇ ਵੀ ਦੱਸਿਆ ਕਿ ਹੁਣ ਉਸ ਦੀ ਹਾਲਤ ਠੀਕ ਹੈ। ਉੱਥੇ ਇਸ ਮਾਮਲੇ ਵਿੱਚ ਪਟਿਆਲਾ ਦੇ ਡੀਐਸਪੀ ਸਤਨਾਮ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਰਵੀ ਕੁਮਾਰ ਦੇ ਉੱਪਰ ਪਹਿਲਾਂ ਵੀ ਕਈ ਅਪਰਾਧੀ ਮਾਮਲੇ ਦਰਜ ਹਨ। ਅੱਜ ਵੀ ਉਸਨੇ ਕਸਟਡੀ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਰਕੇ ਉਸ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ।
ਕੰਪਲੈਕਸ 'ਚ ਇੱਕ ਘਟਨਾ ਵਾਪਰੀ, ਕੀ ਮਾਮਲਾ ਹੈ ਸਾਰਾ?
ਇਹ ਇੱਕ ਰਵੀ ਕੁਮਾਰ ਨਾਂ ਦਾ ਲੜਕਾ, ਰੰਗੇਸ਼ਾ ਕਲੋਨੀ ਦਾ, ਕਤਵਾਲੀ ਏਰੀਆ ਦਾ ਰਹਿਣ ਵਾਲਾ, ਜਿਹਦੇ ਖਿਲਾਫ ਕੱਲ੍ਹ ਮੁਕੱਦਮਾ ਦਰਜ ਕੀਤਾ ਗਿਆ ਸੀ 50 ਗ੍ਰਾਮ ਹੈਰੋਇਨ ਦਾ ਸਿਵਲ ਲਾਈਨ ਥਾਣੇ 'ਚ, ਜਿਹਨੂੰ ਅੱਜ ਸਬ ਇੰਸਪੈਕਟਰ ਅੰਗਰੇਜ਼ ਸਿੰਘ ਦੀ ਅਗਵਾਈ 'ਚ ਟੀਮ ਅੱਜ ਉਹਨੂੰ ਮਾਣਯੋਗ ਅਦਾਲਤ 'ਚ ਚੌਥੀ ਫਲੋਰ ਤੇ ਲੈ ਕੇ ਆਈ ਸੀ ਪੇਸ਼ ਕਰਨ। ਜਦੋਂ ਚੌਥੇ ਫਲੋਰ ਤੇ ਇੱਕਦਮ ਇਸ ਨੇ ਪੁਲਿਸ ਦੀ ਕਸਟਡੀ 'ਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਉੱਥੇ ਜਦੋਂ ਪੁਲਿਸ ਦੀ ਕਸਟਡੀ 'ਚੋਂ ਇਹ ਚੌਥੇ ਫਲੋਰ ਤੋਂ ਤੀਜੇ ਫਲੋਰ ਤੱਕ ਆ ਗਿਆ, ਮੁਲਾਜ਼ਮ ਇਹਦੇ ਪਿੱਛੇ ਭੱਜੇ। ਤੀਜੇ ਫਲੋਰ ਤੋਂ ਇਹਨੇ ਇੱਕਦਮ ਰੈਂਪ ਦੇ ਨਾਲ ਥੱਲੇ ਛਾਲ ਮਾਰਤੀ, ਜਿਹਨੂੰ ਨਾਲ ਦੀ ਨਾਲ ਹੀ ਲਿਆ ਕੇ ਮੁਲਾਜ਼ਮਾਂ ਨੇ ਆਪਣੀ ਗੱਡੀ 'ਚ ਲਿਆ ਕੇ ਇਹਨੂੰ ਇੱਥੇ ਰਜਿੰਦਰਾ ਹਸਪਤਾਲ ਐਡਮਿਟ ਕਰਾਇਆ, ਜਿਹਦਾ ਇਲਾਜ ਕਰਾਇਆ ਜਾ ਰਿਹਾ, ਜੋ ਦੌਰਾਨ ਇਲਾਜ ਹੈ।
ਸਰ, ਕਿੰਨੇ ਕੁ ਸੱਟ ਲੱਗੀ ਹੈ?
ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ। ਅਸੀਂ ਬਿਲਕੁਲ ਇਲਾਜ ਕਰਾ ਰਹੇ ਹਾਂ, ਸਾਰੀ ਟੀਮ ਸਾਡੀ ਇੱਥੇ।
ਸਰ, ਬਚਾਅ ਹੋ ਗਿਆ ਫਿਰ?
ਇਹ ਨਸ਼ੇ ਦਾ ਆਦੀ ਉਦੀ ਵੀ ਸਰ?
ਇਹ ਨਸ਼ੇ ਦਾ ਆਦੀ, ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ। ਪਹਿਲਾਂ ਇਹਦੇ ਖਿਲਾਫ ਹਿਮਾਚਲ ਪੁਲਿਸ 'ਚ ਵੀ, ਬਿਲਾਸਪੁਰ ਜ਼ਿਲ੍ਹੇ ਵੀ ਪਰਚਾ ਦਰਜ ਹੈ, ਕੋਤਵਾਲੀ ਥਾਣੇ ਪਰਚਾ ਦਰਜ ਨੇ। ਇਹ ਨਸ਼ਾ ਵੇਚਣ ਦਾ ਆਦੀ ਸੀ ਤੇ ਨਸ਼ਾ ਲੈਣ ਦਾ ਵੀ।
ਕਿਤਨੇ ਪਰਚੇ ਦਰਜ ਹੈ ਸਰ ਇਹਦੇ ਤੇ? Punjab ਵਿੱਚ ਕਿਤਨੇ ਪਰਚੇ ਦਰਜ ਹੈ?
ਹਜੇ ਹਾਲ ਦੀ ਘੜੀ ਚੋਂ ਰਿਕਾਰਡ 'ਚੋਂ ਪਤਾ ਲੱਗਿਆ ਦੋ ਮੁਕੱਦਮੇ ਦਰਜ ਨੇ ਇਹਦੇ ਖਿਲਾਫ ਪਹਿਲਾਂ 2022 ਤੇ 23 ਦੇ, ਤੇ ਬਾਕੀ ਰਿਕਾਰਡ ਚੈੱਕ ਕਰ।
ਸਾਰੇ ਐਨਡੀਪੀਐਸ ਦੇ ਸਰ?
ਐਨਡੀਪੀਐਸ ਤੇ ਐਕਸਾਈਜ਼ ਐਕਟ।
ਸਰ, ਜਿਸ ਤਰ੍ਹਾਂ ਇਸਨੇ ਕੋਰਟ 'ਚੋਂ ਛਾਲ ਮਾਰਨ ਦੇ, ਇਸ ਦੇ ਉੱਪਰ ਵੀ ਕਾਰਵਾਈ ਹੋਏਗੀ ਕਿ ਨਹੀਂ?
ਇਸ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਜੋ ਇਹਨੇ ਪੁਲਿਸ ਦੀ ਕਸਟਡੀ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਉਸ ਸੰਬੰਧ 'ਚ ਕਾਰਵਾਈ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਨਵਾਂ ਮੁਕੱਦਮਾ ਦਰਜ ਕੀਤਾ ਜਾਵੇ।
ਹੁਣ ਕੰਡੀਸ਼ਨ ਕਿੱਦਾਂ ਕਹਿੰਦੇ? ਡਾਕਟਰ ਕੰਡੀਸ਼ਨ ਕਿੱਦਾਂ ਕਹਿੰਦੇ ਨੇ?
ਡਾਕਟਰ ਹਜੇ ਕਲੀਅਰ ਕਰ ਰਹੇ ਆ, ਇਹਦਾ ਇਲਾਜ ਚੱਲ ਰਿਹਾ, hopefully ਠੀਕ ਹੋ।
Thank you sir, thank you.